ਬਹੁਤ ਵੱਡੀ ਖਬਰ ਆ, ਜਿਵੇਂ ਕਿ rajvir jawanda ਦੇ ਲਈ ਪੂਰੇ ਪੰਜਾਬ ਭਰ ਦੇ ਵਿੱਚ ਅਰਦਾਸਾਂ ਚੱਲੀਆਂ, ਮੁਲਕਾਂ ਦੇ ਵਿੱਚ ਵੀ ਚੱਲੀਆਂ, ਯਾਨੀ ਇਕੱਲਾ ਪੰਜਾਬ ਹੀ ਨਹੀਂ, ਮੁਲਕਾਂ ਤੱਕ ਅਰਦਾਸਾਂ ਕਰਵਾਈਆਂ ਜਾ ਰਹੀਆਂ ਸੀ ਕਿ rajvir jawanda ਦੀ ਜ਼ਿੰਦਗੀ ਬਚ ਜਾਵੇ ਔਰ rajvir jawanda ਫੇਰ ਤੋਂ ਨੌ ਬਰ ਨੌ ਹੋ ਜਾਣ। ਪਰ ਪੰਜਾਬ ਦੇ ਲੋਕਾਂ ਨੇ, ਪਰ ਅਰਦਾਸਾਂ ਵੀ ਕਹਿੰਦੇ ਜੀ ਕੰਮ ਨਹੀਂ ਕਰ ਪਾਈਆਂ, ਕਿਉਂਕਿ rajvir jawanda ਨੇ ਪੂਰਾ ਪੰਜਾਬ ਰਵਾ ਦਿੱਤਾ ਹੈ। ਤੇ ਮੈਂ ਤੁਹਾਡੇ ਨਾਲ ਇਹ ਅਪਡੇਟ ਸਾਂਝੀ ਕਰਨ ਜਾ ਰਿਹਾ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪੂਰੇ ਪੰਜਾਬ ਦੇ ਵਿੱਚ ਬਲਕਿ ਪੂਰੀ ਦੁਨੀਆ ਦੇ ਪੰਜਾਬੀ ਜਿਹੜੇ ਨੇ rajvir jawanda ਵਾਸਤੇ ਦੁਆਵਾਂ ਕਰ ਰਹੇ ਨੇ, ਕਿਉਂਕਿ rajvir jawanda ਦਾ ਮਣਕਾ ਟੁੱਟ ਗਿਆ ਤੇ ਉਹਨਾਂ ਦਾ ਬਚਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਲੇਕਿਨ ਪੰਜਾਬ ਦੇ ਲੋਕਾਂ ਦੀ ਦੁਆਵਾਂ ਨਾਲ rajvir jawanda ਨੂੰ ਨਵੀਂ ਜ਼ਿੰਦਗੀ ਮਿਲ ਸਕਦੀ ਹੈ। ਤੇ rajvir jawanda ਦੀ ਕੀ ਹਾਲਤ ਹੈ, ਡਾਕਟਰ ਉਹਨਾਂ ਦੇ ਬਾਰੇ 'ਚ ਕੀ ਕਹਿੰਦੇ ਨੇ, ਕੀ ਨਿਊਜ਼ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ rajvir jawanda ਦੇ ਲਈ ਪੂਰੇ ਪੰਜਾਬ ਭਰ ਦੇ ਵਿੱਚ ਅਰਦਾਸਾਂ ਚੱਲੀਆਂ, ਮੁਲਕਾਂ ਦੇ ਵਿੱਚ ਵੀ ਚੱਲੀਆਂ, ਯਾਨੀ ਇਕੱਲਾ ਪੰਜਾਬ ਹੀ ਨਹੀਂ, ਮੁਲਕਾਂ ਤੱਕ ਅਰਦਾਸਾਂ ਕਰਵਾਈਆਂ ਜਾ ਰਹੀਆਂ ਸੀ ਕਿ rajvir jawanda ਦੀ ਜ਼ਿੰਦਗੀ ਬਚ ਜਾਵੇ ਔਰ rajvir jawanda ਫੇਰ ਤੋਂ ਨੌ ਬਰ ਨੌ ਹੋ ਜਾਣ। ਪਰ ਪੰਜਾਬ ਦੇ ਲੋਕਾਂ ਨੇ, ਪਰ ਅਰਦਾਸਾਂ ਵੀ ਕਹਿੰਦੇ ਜੀ ਕੰਮ ਨਹੀਂ ਕਰ ਪਾਈਆਂ, ਕਿਉਂਕਿ rajvir jawanda ਨੇ ਪੂਰਾ ਪੰਜਾਬ ਰਵਾ ਦਿੱਤਾ ਹੈ। ਤੇ ਮੈਂ ਤੁਹਾਡੇ ਨਾਲ ਇਹ ਅਪਡੇਟ ਸਾਂਝੀ ਕਰਨ ਜਾ ਰਿਹਾ, ਜਿਹੜੀ ਕਿ ਬਿਲਕੁਲ ਲੇਟੈਸਟ ਅਪਡੇਟ ਹੈ। ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਹੁਤ ਸਾਰੇ rajvir jawanda ਨੂੰ ਚਾਹਣ ਵਾਲੇ ਵੀ ਨੇ, ਜਿਨ੍ਹਾਂ ਲੋਕਾਂ ਨੇ rajvir jawanda ਨੂੰ ਕਦੇ ਸੁਣਿਆ ਵੀ ਨਹੀਂ, ਨਾ ਉਹਨੂੰ ਜਾਣਦੇ ਨੇ, ਪਰ ਉਹ ਲੋਕ rajvir jawanda ਦੇ ਹੱਕ ਦੇ ਵਿੱਚ ਖੜ ਕੇ ਤੇ rajvir jawanda ਦੇ ਲਈ ਅਰਦਾਸਾਂ ਕਰਦੇ ਸੀ। ਪਰ rajvir jawanda ਇੱਕ ਪੰਜਾਬੀ ਉਹ ਸਿੰਗਰ ਜਿਹਨੇ ਰਿਕਾਰਡ ਦੇ ਵਿੱਚ ਇਹ ਦਰਜ ਕਰਵਾ ਦਿੱਤਾ ਕਿ ਕਿਸੇ ਵੀ ਸਿੰਗਰ ਕਹਿ ਲਓ ਜਾਂ ਕੋਈ ਸੈਲੀਬ੍ਰਿਟੀ ਕਹਿ ਲਓ, ਇਸ ਪ੍ਰਕਾਰ ਕੋਈ ਆਪਣੇ ਪੱਧਰ ਦੇ ਉੱਤੇ ਬਿਨਾਂ ਅਪੀਲ ਕੀਤੇ ਅਰਦਾਸਾਂ ਕਰਵਾ ਰਹੇ ਸੀ। ਤੇ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਅਨਾਊਂਸਮੈਂਟਾਂ ਹੋ ਰਹੀਆਂ ਸੀ ਕਿ rajvir jawanda ਨੂੰ ਬਚਾਇਆ ਜਾਵੇ, ਪੰਜਾਬ ਦਾ ਇੱਕ ਗੱਭਰੂ ਆ, ਕਿਸੇ ਮਾਂ ਦਾ ਪੁੱਤ ਆ ਸਾਡੇ ਪੰਜਾਬ ਦਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਏਕਤਾ ਦਿਖਾਈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਰਦਾਸਾਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਪਰ rajvir jawanda ਨੂੰ ਲੈ ਕੇ ਡਰਾ ਦੇਣ ਵਾਲੀ ਖਬਰ, ਮੈਂ ਤੁਹਾਡੇ ਨਾਲ ਬੜੀ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਿਹਾ, ਕਿਉਂਕਿ rajvir jawanda ਨੂੰ ਲੈ ਕੇ ਡਾਕਟਰ ਕੀ ਕਹਿ ਰਹੇ ਨੇ, ਪਹਿਲੀ ਰਿਪੋਰਟ ਉਹ ਸੁਣਾਉਂਗਾ, ਉਸ ਤੋਂ ਬਾਅਦ ਲੇਟੈਸਟ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਕਿਉਂਕਿ ਡਾਕਟਰਾਂ ਨੇ ਖੁਲਾਸਾ ਕੀਤਾ ਸੀ ਬਹੁਤ ਸਾਰੇ ਲੋਕਾਂ ਨੇ ਉਮੀਦ ਜਤਾ ਲਈ ਸੀ ਕਿ ਭਾਈ rajvir jawanda ਬਚ ਜਾਣਗੇ, ਪਰ ਮੈਂ ਉਸੇ ਦਿਨ ਤੋਂ ਕਿਹਾ ਸੀ ਕਿ ਸੱਟ ਬੜੀ ਭਿਆਨਕ ਲੱਗੀ ਹੈ। ਸਾਡੇ ਲੋਕਾਂ ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਪੁਰਾਣੇ ਲੋਕਾਂ ਦੇ ਮੂੰਹੋਂ ਸੁਣਿਆ ਹੋਣਾ ਕਿ ਮਣਕਾ ਟੁੱਟ ਜਾਵੇ ਤਾਂ ਬੰਦੇ ਦਾ ਬਚਣਾ ਮੁਸ਼ਕਲ ਹੈ। ਇਹ ਗੱਲ ਮੈਂ ਆਪਣੀ ਖਬਰ ਦੇ ਵਿੱਚ ਵੀ ਪਾ ਚੁੱਕਿਆ। ਪਰ ਡਾਕਟਰ ਇਹ ਰਿਪੋਰਟ ਤੇ ਕੀ ਕਹਿੰਦੇ ਜਿਹੜੀ ਪਹਿਲਾਂ ਆਈ ਔਰ ਲੇਟੈਸਟ ਖਬਰ ਨੇ ਪੰਜਾਬ ਕਿਵੇਂ ਹਿਲਾਇਆ, ਉਹ ਸੁਣਾ ਦਿੰਦੇ ਆ, ਸੁਣੋ।
ਲੇਕਿਨ ਜਿਹੜਾ MRI ਜਿਹੜਾ ਦਿਮਾਗ ਦਾ ਦੱਸ ਰਿਹਾ, ਉਹਦੇ ਵਿੱਚ ਆਕਸੀਜਨ ਦੀ ਘਾਟ ਦਿਮਾਗ ਨੂੰ ਹੋ ਗਈ। ਜਦੋਂ ਆਕਸੀਜਨ ਦੀ ਘਾਟ ਹੋ ਜਾਂਦੀ ਦਿਮਾਗ ਨੂੰ, ਤੇ ਉਹਦੇ ਦਿਮਾਗ ਦੇ ਸੈੱਲ ਡੈਮੇਜ ਹੋ ਜਾਂਦੇ ਆ। ਇਹ ਸਭ ਤੋਂ ਵੱਡਾ ਇੱਕ ਇਹੋ ਜਿਹਾ ਆਰਗਨ ਆ ਜਿਹੜਾ ਕਿ ਆਕਸੀਜਨ ਤੇ ਬਲੱਡ ਰਾਹੀਂ ਚੱਲਦਾ। ਇਹ ਨਹੀਂ ਮਿਲੇਗਾ ਤੇ ਉਹ ਡੈਮੇਜ ਹੋਏਗਾ। ਸੋ ਡੈਮੇਜ ਕਿੰਨਾ ਹੋਇਆ, ਕਿਵੇਂ ਹੋਇਆ, ਉਹ ਹਲੇ ਸਮਾਂ ਦੱਸੇਗਾ। ਆਪਾਂ ਦੇਖੋ, ਅਸੀਂ ਇਹ ਕਹਿੰਦੇ 1 ਮਿੰਟ 60 ਸੈਕਿੰਡ ਦੇ ਕੋਲ ਰਫ ਟਾਈਮ ਹੁੰਦਾ ਕਿ ਜਿਹਦੇ ਵਿੱਚ ਸਾਨੂੰ ਸਾਰਾ ਕੁਝ ਐਫਰਟ ਕਰਨਾ ਹੁੰਦਾ। ਜੇ ਉਹ ਚੱਲੇ ਹੀ ਨਾ, ਫਿਰ ਤਾਂ ਜਮਾ ਹੀ ਕੁਝ ਨਾ ਚੱਲੇ। ਲੇਕਿਨ ਉਹ ਡਾਕਟਰਾਂ ਨੇ ਪੂਰੀ ਜ਼ੋਰ ਨਾਲ ਮਿਹਨਤ ਕੀਤੀ ਹੈ, ਪੂਰਾ ਜ਼ੋਰ ਲਾਇਆ ਕਿ ਉਹ ਚੱਲ ਪਏ ਉਸ ਟਾਈਮ 'ਚ, ਨਹੀਂ ਤਾਂ ਬ੍ਰੇਨ ਰੀਵਰਕ ਨਹੀਂ ਕਰਦਾ, ਠੀਕ ਹੈ। ਲੇਕਿਨ ਉਹ ਹਲੇ ਵੀ ਫੋਰਟਿਸ ਵਾਲੇ ਕਹਿ ਰਹੇ ਆ ਕਿ ਮਿਨੀਮਲ ਐਕਟੀਵਿਟੀ ਹੈ।
ਜਿਸ ਤਰੀਕੇ ਨਾਲ ਜਿਵੇਂ ਕਾਰਡੀਅਕ ਅਰੈਸਟ ਆਏ ਨੇ, ਦਿਲ ਦੇ ਦੌਰੇ ਪਏ ਨੇ।
ਜਿਸ ਹਾਲਾਤ 'ਚ ਗਏ ਹੋਣਗੇ, ਉਹਨਾਂ ਨੇ ਇਮੀਡੀਏਟਲੀ ਹਾਰਟ ਪੰਪ ਕੀਤਾ ਹੋਣਾ, ਆਕਸੀਜਨ ਯਾਨੀ ਸਾਹ ਦਿੱਤਾ ਹੋਣਾ, ਗਲੇ 'ਚ ਟਿਊਬ ਪਾਈ ਹੋਣੀ ਜਿਹਦੇ ਰਾਹੀਂ ਆਕਸੀਜਨ ਜਾਂਦੀ ਹੈ, ਹਵਾ ਜਾਂਦੀ ਹੈ। ਆਕਸੀਜਨ ਜਾਏਗੀ ਤਾਂ ਮਰੀਜ਼ ਉੱਠੇਗਾ। ਸੋ ਹਾਰਟ ਤੇ ਫੇਫੜੇ ਦੋਨੋਂ ਚਲਾਣੇ ਹੁੰਦੇ ਆ।
ਯਾਨੀ rajvir jawanda ਨੂੰ ਲੈ ਕੇ ਮੰਦਭਾਗੀ ਖਬਰ ਇਹ ਹੈ, ਡਾਕਟਰਾਂ ਨੇ ਤੁਹਾਡੇ ਸਾਹਮਣੇ ਖੁਲਾਸਾ ਕਰ ਦਿੱਤਾ ਹੈ। ਆਕਸੀਜਨ ਦਾ ਨਾ ਜਾਣਾ, ਯਾਨੀ ਪੰਜ ਤੱਤਾਂ ਦਾ ਪੂਤਲਾ ਅਕਸਰ ਸਾਰੀ ਦੁਨੀਆ ਜਾਣਦੀ ਹੈ ਕਿ ਇਨਸਾਨ ਬਣਿਆ, ਜੇਕਰ ਆਕਸੀਜਨ ਨਹੀਂ ਤਾਂ ਵੀ ਬੰਦਾ ਮਰੂਗਾ, ਜੇਕਰ ਉਹਦੇ ਵਿੱਚ ਕੋਈ ਹੋਰ ਤੱਤ ਨਹੀਂ ਹੈ ਤਾਂ ਵੀ ਬੰਦਾ ਮਰਦਾ ਹੈ। ਤਾਂ ਸਭ ਤੋਂ ਵੱਡਾ ਰੀਜ਼ਨ ਆਕਸੀਜਨ ਦੀ ਕਮੀ ਹੋ ਚੁੱਕੀ ਹੈ rajvir jawanda ਦੇ ਸਰੀਰ ਦੇ ਅੰਦਰ, ਯਾਨੀ ਬ੍ਰੇਨ ਫੇਰ ਤੋਂ ਡੈਡ ਹੋ ਚੁੱਕਿਆ, ਜਿਹਨੂੰ ਆਪਾਂ ਕਹਿ ਰਹੇ ਸੀ ਦਿਮਾਗ ਸੁੰਨ, ਕੋਮਾ ਦੇ ਵਿੱਚ ਚਲੇ ਗਏ ਨੇ। ਪਰ ਭਾਈ ਸਭ ਤੋਂ ਵੱਡੀ ਖਬਰ ਆ ਜਿਹੜੀ rajvir jawanda ਦੇ ਯਾਨੀ ਨਾ ਠੀਕ ਹੋਣ ਦੀ ਹੈ। ਬਹੁਤ ਸਾਰੇ ਲੋਕ ਤਾਂ ਇਹੀ ਅਰਦਾਸਾਂ ਹਾਲੇ ਕਰ ਰਹੇ ਨੇ ਕਿ rajvir jawanda ਫੇਰ ਤੋਂ ਬਿਸਤਰ ਤੋਂ ਖੜੇ ਹੋਣ। ਅਸੀਂ ਵੀ ਕੀਤੀ ਸੀ, ਪਰ ਇਸ ਗੱਲ ਦੀ ਉਮੀਦ ਡਾਕਟਰਾਂ ਨੇ ਸਿਰ ਮਾਰ ਦਿੱਤਾ ਕਿ ਭਾਈ rajvir jawanda ਫੇਰ ਤੋਂ ਡੈਡ ਹਾਲਤ ਦੇ ਵਿੱਚ ਜਾ ਚੁੱਕੇ ਨੇ। ਕੰਡੀਸ਼ਨ ਪੂਰੇ ਸ਼ਬਦਾਂ ਦੇ ਵਿੱਚ ਸਮਝਾਈਏ ਤਾਂ ਇੱਕਦਮ ਬਿਲਕੁਲ ਖਤਮ ਤੇ ਨਾਜ਼ੁਕ ਕਹਿ ਸਕਦੇ ਜਿਵੇਂ ਹੋ ਚੁੱਕੀ ਹੈ, ਕਿਉਂਕਿ ਦਿਮਾਗ ਦਾ ਡੈਡ ਹੋਣਾ, ਸੁੰਨ ਹੋ ਜਾਣਾ, ਕੋਮਾ ਦੇ ਵਿੱਚ ਚਲੇ ਜਾਣਾ। ਔਰ ਦੂਜੇ ਪਾਸੇ rajvir jawanda ਦੀ ਜਿਹੜੀ ਰੀੜ੍ਹ ਦੀ ਪੂਰੀ ਹੱਡੀ ਹੈ, ਉਹਨੂੰ ਧੌਣ ਦੇ ਕੋਲੋਂ ਟੁੱਟਣਾ ਬੜਾ ਹੀ ਇੱਕ ਭਿਆਨਕ, ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਬਹੁਤ ਵੱਡਾ ਕਹਿ ਸਕਦੇ ਇੱਕ ਬਹੁਤ ਵੱਡਾ ਹਾਦਸਾ। ਤਾਂ ਪੰਜਾਬ ਦੇ ਲੋਕਾਂ ਨੇ ਅਰਦਾਸਾਂ ਕਰਵਾਈਆਂ, ਮੁਲਕਾਂ ਦੇ ਵਿੱਚੋਂ ਵੀ ਕਰਵਾਈਆਂ, ਪਰ rajvir jawanda ਠੀਕ ਨਹੀਂ ਹੋ ਸਕੇ। ਇਹ ਤੁਹਾਡੇ ਸਾਹਮਣੇ ਜਿਹੜੀ ਲੇਟੈਸਟ ਮੈਂ ਨਿਊਜ਼ ਦੇ ਰਿਹਾ, rajvir jawanda ਠੀਕ ਹੋਣ ਦੇ ਨਾ ਵਰਗੇ ਚਾਂਸ ਨੇ। ਅਸਲ ਦੇ ਵਿੱਚ ਸੱਚਾਈ ਇਹ ਹੈ, ਜੇ ਕੋਈ ਭਾਈ ਐਵੇਂ ਕਿਸੇ ਦਾ ਦਿਲ ਖਿਲਾਰੇ ਤਾਂ ਉਹ ਗੱਲ ਜੁਦਾ ਗੀ। ਪਰ ਮੈਂ ਕਹੂੰਗਾ ਵੀ ਅਰਦਾਸਾਂ ਤਾਂ ਦੇਖੋ ਆਪਣੇ ਪੱਧਰ ਤੇ ਸਾਰੇ ਹੀ ਕਰ ਰਹੇ ਨੇ, ਕਹਿਣ ਦੀ ਲੋੜ ਨਹੀਂ ਹੈ। ਪਰ ਜਿਹੜੀ ਅਸਲ ਖਬਰ ਹੈ ਉਹ ਇਹੀ ਹੈ ਕਿ rajvir jawanda ਦੇ ਸਿਰਹਾਣੇ ਬਿਲਕੁਲ ਭਾਈ ਮੌਤ ਖੜੀ ਹੈ। ਇਹ ਗੱਲ ਨੂੰ ਨਕਾਰ ਨਹੀਂ ਸਕਦਾ ਕੋਈ ਵੀ, ਪਰ ਪਰਮਾਤਮਾ ਚਾਹੇ ਵਾਪਸ ਲੈ ਕੇ ਆ ਸਕਦਾ, ਰੱਬ ਚਾਹੇ ਤਾਂ ਭਾਈ ਜੋ ਮਰਜ਼ੀ ਹੋ ਸਕਦਾ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਸੱਚ ਦਿਖਾਉਣਾ ਜ਼ਰੂਰੀ ਹੈ, ਕਿਉਂਕਿ ਕਈ ਲੋਕ ਦਿਲ ਧਰਾਉਣ ਦੇ ਮਾਰੇ ਗੱਪ ਛੜੱਪ ਮਾਰ ਦਿੰਦੇ ਨੇ, ਪਰ ਨਹੀਂ, ਜੋ ਸੱਚ ਹੈ ਸੱਚ ਦਾ ਸਾਹਮਣਾ ਕਰਨਾ ਪੈਣਾ ਹੈ। ਜਿੰਨੇ ਵੀ ਫੈਨਸ ਮੇਰੀ ਖਬਰ ਨੂੰ ਸੁਣ ਰਹੇ ਨੇ, ਸ਼ੇਅਰ ਜ਼ਰੂਰ ਕਰਨ ਤਾਂ ਕਿ ਦਿਲ ਖੋਲ ਕੇ ਗੱਲ ਜਿਹੜੀ ਦੱਸੀ ਆ, ਇਹ ਮੈਂ ਪਹਿਲਾਂ ਵੀ ਪਾਈ ਸੀ ਖਬਰ ਕਿ ਭਾਈ ਨਾਜ਼ੁਕ ਸਥਿਤੀ ਆ, ਠੀਕ ਹੋਣ ਦੇ ਚਾਂਸ ਨਹੀਂ ਹੈ, ਪਰ ਰੱਬ ਚਾਹੇ ਜੋ ਕਰ ਸਕਦਾ। ਪਰ ਭਾਈ ਅਰਦਾਸਾਂ ਕਰਨੀ ਸਾਡਾ ਫਰਜ਼ ਹੈ, ਪੰਜਾਬ ਦੇ ਅਸੀਂ ਵਾਸੀ ਆ, ਸਾਡਾ ਇੱਕ ਗੱਭਰੂ ਇੱਕ ਨੌਜਵਾਨ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਇਹ ਸੀ ਅੱਜ ਦੀ ਵੀਡੀਓ। ਪੰਜਾਬੀ ਮਸ਼ਹੂਰ ਸਿੰਗਰ rajvir jawanda, ਉਹਨਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਉਹਨਾਂ ਦੇ ਦਿਮਾਗ ਨੂੰ ਆਕਸੀਜਨ ਜਿਹੜੀ ਆ ਬਹੁਤ ਘੱਟ ਮਿਕਦਾਰ ਵਿੱਚ ਜਾ ਰਹੀ ਹੈ, ਜਿਹਦੀ ਵਜ੍ਹਾ ਤੋਂ ਉਹਨਾਂ ਦਾ ਦਿਮਾਗ ਸੁੰਨ ਹੋ ਗਿਆ ਤੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਕ੍ਰਿਟੀਕਲ ਹੈ। ਪੂਰੇ ਪੰਜਾਬ ਦੇ ਵਿੱਚ ਗੁਰੂਦੁਆਰਿਆਂ ਦੇ ਵਿੱਚ rajvir jawanda ਲਈ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਪੂਰੀ ਦੁਨੀਆ ਦੇ ਪੰਜਾਬੀ rajvir jawanda ਲਈ ਦੁਆਵਾਂ ਕਰ ਰਹੇ ਨੇ, ਕਿਉਂਕਿ ਉਹ ਇੱਕ ਪੰਜਾਬ ਦਾ ਪੁੱਤਰ ਹੈ ਤੇ ਬੜੀ ਖਤਰਨਾਕ ਹਾਲਤ ਦੇ ਵਿੱਚ ਮੌਜੂਦ ਹੈ, ਯਾਨੀ ਕਿ ਮੌਤ ਉਹਨਾਂ ਦੇ ਸਿਰਹਾਣੇ ਖੜੀ ਹੈ। ਤੇ ਪੁਰਾਣੇ ਬਜ਼ੁਰਗਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਮਣਕਾ ਟੁੱਟ ਜਾਏ ਤੇ ਬਚਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਤੇ rajvir jawanda ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਮਣਕਾ ਟੁੱਟ ਗਿਆ ਤੇ ਉਹਨਾਂ ਦਾ ਬਚਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਲੇਕਿਨ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਦੁਆਵਾਂ ਕਰ ਰਹੇ ਨੇ ਤੇ ਪੰਜਾਬ ਦੇ ਲੋਕਾਂ ਦਾ ਮੰਨਣਾ ਹੈ ਕਿ rajvir jawanda ਉਹਨਾਂ ਦੇ ਵਿੱਚ ਵਾਪਸ ਆਏਗਾ ਬਹੁਤ ਜ਼ਿਆਦਾ ਸਿਹਤਮੰਦ ਹੋ ਕੇ। ਇੱਥੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜੇ 17 ਅਕਤੂਬਰ 2025 ਤੱਕ rajvir jawanda ਜ਼ਿੰਦਾ ਰਹਿੰਦੇ ਨੇ ਤੇ ਉਹਨਾਂ ਦੇ ਬਚਣ ਦੇ ਚਾਂਸ ਬਹੁਤ ਜ਼ਿਆਦਾ ਹੋ ਸਕਦੇ ਨੇ। ਲੇਕਿਨ ਡਾਕਟਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਆਕਸੀਜਨ ਉਹਨਾਂ ਦੇ ਦਿਮਾਗ ਨੂੰ ਨਹੀਂ ਪਹੁੰਚ ਰਹੀ ਤੇ ਦਿਮਾਗ ਨੂੰ ਅਗਰ ਆਕਸੀਜਨ ਨਹੀਂ ਪਹੁੰਚਦੀ ਤੇ ਦਿਮਾਗ ਦੇ ਸੈੱਲ ਡੈਮੇਜ ਹੋ ਜਾਂਦੇ ਨੇ, ਯਾਨੀ ਕਿ ਇਸ ਤਰ੍ਹਾਂ ਦਾ ਐਕਸੀਡੈਂਟ ਦੇ ਵਿੱਚ ਬਚਣਾ ਇੱਕ ਚਮਤਕਾਰ ਹੋ ਸਕਦਾ ਹੈ। ਲੇਕਿਨ ਪੰਜਾਬ ਦੇ ਲੋਕ ਉਮੀਦ ਨਹੀਂ ਹਾਰ ਰਹੇ ਤੇ ਉਹਨਾਂ ਦਾ ਮੰਨਣਾ ਹੈ ਕਿ ਪਰਮਾਤਮਾ ਚਾਹੇ ਤੇ ਕਿਸੇ ਵੀ ਤਰ੍ਹਾਂ rajvir jawanda ਮੌਤ ਦੇ ਮੂੰਹ ਚੋਂ ਬਾਹਰ ਆ ਸਕਦੇ ਨੇ। ਤੇ ਤੁਹਾਨੂੰ ਵੀ ਦੁਆ ਕਰਨੀ ਚਾਹੀਦੀ ਹੈ rajvir jawanda ਵਾਸਤੇ, ਕਿਉਂਕਿ ਪੰਜਾਬੀ ਸਿੰਗਰ ਨੇ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਜ਼ੁਬਾਨ ਨੂੰ ਅੱਗੇ ਲੈ ਕੇ ਜਾਂਦੇ ਨੇ ਤੇ ਪੰਜਾਬੀ ਲੋਕਾਂ ਦਾ ਨਾਂ ਰੋਸ਼ਨ ਕਰਦੇ ਨੇ। ਤੁਸੀਂ ਕੀ ਸੋਚਦੇ ਹੋ rajvir jawanda ਦੀ ਹਾਲਤ ਦੇ ਬਾਰੇ 'ਚ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।